ਅਸੀਂ ਦੋਵਾਂ ਨੇ ਡਿਸਕਸ ਕੀਤਾ ਸੀਗਾ, ਇਹ ਜ਼ਮੀਨ ਦੁਰਲਭ ਦੀ ਹੈ।
Daily Post 5Aab channel ਦੇਖ ਰਹੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋਚਿਆ ਕਿ ਵਿਆਹ ਤੋਂ ਬਾਅਦ ਵੀ ਜ਼ਮੀਨ ਕੁੜੀ ਨੂੰ ਮਿਲਣੀ ਹੁੰਦੀ ਹੈਗੀ ਹੈ।
ਮੈਂ ਹਾਂ ਸੰਪਾਦਕ ਸ਼ਰਨਦੀਪ ਸਿੰਘ।
ਸੋ ਇਹ ਆਈਡੀਆ ਆਇਆ ਸੀਗਾ ਕਿ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਉਣ ਤੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ।
ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਵੀਡੀਓ ਚੱਲ ਰਹੀ ਹੈ ਕਿ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ
ਤੇ ਆਪਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈਗੀ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲਿਆਂ ਨੇ ਹਮੇਸ਼ਾ welcome ਕਰਨਾ ਹੁੰਦਾ ਹੈ। ਅੱਜ ਸਾਡਾ ਮੁੰਡੇ ਵਾਲਿਆਂ ਨੇ welcome ਕੀਤਾ ਸੀਗਾ।
ਇੱਕ ਵਿਆਹ ਦੀਆਂ। ਵਿਆਹ ਬਹੁਤ ਹੁੰਦੇ ਤੁਸੀਂ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਅਸੀਂ ਇੱਕ ਅਨੋਖਾ ਵਿਆਹ, ਅਨੋਖੀ ਪਿਰਤ ਪਈ ਦਿਖਾਉਣ ਲੱਗੇ ਹਾਂ, ਜਿਸ ਵਿੱਚ ਤੁਸੀਂ ਹਮੇਸ਼ਾ ਹੀ ਦੇਖਦੇ ਹੋ ਕਿ ਇੱਕ ਲਾੜੇ ਵੱਲੋਂ, ਇੱਕ ਲੜਕੇ ਵੱਲੋਂ ਬਰਾਤ ਟੁੱਕਿਆ ਜਾਂਦਾ ਹੈ, ਪਰ ਇਸ ਪਿਰਤ ਦੇ ਵਿੱਚ ਇੱਕ ਅਨੋਖਾ ਕਾਰਨਾਮਾ ਕਰ ਦਿਖਾਇਆ।
ਸੋ ਯਾ
ਲੜਕੇ ਦੀ ਬਰਾਤ ਦੀ ਬਜਾਏ ਲੜਕੀ ਨੇ ਬਰਾਤ ਲੈ ਕੇ ਆਈ। ਲਾੜੀ ਆਪਣੀ ਬਰਾਤ ਦੇ ਨਾਲ 20-25 ਗੱਡੀਆਂ ਲੈ ਕੇ ਆਈ, ਜਿਸ ਵਿੱਚ ਲੜਕੀ ਵਾਲੇ ਦੇ ਪਰਿਵਾਰ ਵੱਲੋਂ 250-300 ਬੰਦਾ ਬਰਾਤ ਦੇ ਰੂਪ ਦੇ ਵਿੱਚ ਆਇਆ। ਲਾੜੇ ਵਾਲਿਆਂ ਨੇ ਲੜਕੀ ਵਾਲਿਆਂ ਵਾਂਗੂ ਲੜਕੀ ਵਾਲੇ ਜੋ ਬਰਾਤ ਲੈ ਕੇ ਆਏ ਸਨ, ਉਹਨਾਂ ਦਾ ਸਵਾਗਤ ਕੀਤਾ, ਮਿਲਣੀ ਕੀਤੀ, ਰੀਬਨ ਕਟਾ ਕੇ ਸਵਾਗਤ ਕੀਤਾ, ਜੋ ਕਿ ਇੱਕ ਅਨੋਖਾ ਕਾਰਨਾਮਾ ਕੈਨੇਡਾ ਤੋਂ ਆਏ ਦੁਰਲੱਭ ਸਿੰਘ ਨੇ ਕਰ ਦਿਖਾਇਆ, ਜਿਸ ਨੇ ਆਪਣੀ ਫਸਲਾਂ ਦੇ ਵਿੱਚ ਟੈਂਟ ਲਾ ਕੇ, ਆਪਣੀ ਜ਼ਮੀਨ ਦੇ ਵਿੱਚ ਟੈਂਟ ਲਾ ਕੇ ਵਿਆਹ ਰਚਾਇਆ। ਤੁਸੀਂ ਦੇਖ ਰਹੇ ਹੋ ਕਿ ਲਾੜੇ ਅਤੇ ਲਾੜੀ ਤੇ ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹਨ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਜਿੱਥੇ ਟੈਂਟ ਲੱਗਿਆ ਹੋਇਆ ਹੈ, ਚਾਰੇ ਪਾਸੇ ਹਰਿਆਵਲ ਹੀ ਹਰਿਆਵਲ, ਕਣਕ ਹੀ ਕਣਕ ਉੱਗੀ ਹੋਈ ਦਿਖਾਈ ਦੇ ਰਹੀ ਹੈ। ਇਸ ਪਰਿਵਾਰ ਨੇ ਆਪਣੀ ਫਸਲ ਦੇ ਵਿੱਚ, ਆਪਣੀ ਜ਼ਮੀਨ ਦੇ ਵਿੱਚ, ਖੜ੍ਹੀ ਫਸਲ ਦੇ ਵਿੱਚ ਟੈਂਟ ਲਗਾਇਆ ਅਤੇ ਵਿਆਹ, ਅਨੋਖਾ ਵਿਆਹ ਕੀਤਾ, ਜਿਸ ਨੂੰ ਲੈ ਕੇ ਦੁਨੀਆ ਭਰ ਦੇ ਲੋਕਾਂ ਦੇ ਵਿੱਚ ਇਸ ਵਿਆਹ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਹਨ ਅਤੇ ਲੋਕ ਇਸ ਵੀਡੀਓ ਨੂੰ ਵਾਰ-ਵਾਰ ਦੇਖ ਰਹੇ ਹਨ ਕਿ ਕਿਸ ਤਰ੍ਹਾਂ ਇੱਕ ਲਾੜੀ ਨੇ ਲਾੜੇ ਵਾਲੇ ਦੇ ਘਰ ਬਰਾਤ ਲੈ ਕੇ ਆਂਦਾ, ਸਾਰਾ ਸਵਾਗਤ, welcome, ਰੀਬਨ ਕਟਾਈ ਲਾੜੇ ਦੇ ਪਰਿਵਾਰ ਵੱਲੋਂ ਕਰਵਾਈ ਗਈ।
ਹੈਗਾ ਹਮੇਸ਼ਾ ਸਾਰਿਆਂ ਵੱਖਰੀ ਚੀਜ਼ ਹੈਗੀ ਆ। ਸਾਰਿਆਂ ਨੂੰ ਵਧੀਆ ਲੱਗ ਰਿਹਾ ਕਿ ਲਾਈਕ ਰੂਟਸ ਨਾਲ ਜੁੜਨ ਦੀ ਗੱਲ ਹੋ ਰਹੀ ਹੈ ਇੱਥੇ। ਮੈਸੇਜ ਜਾ ਰਿਹਾ ਹੈਗਾ, ਜਿਵੇਂ ਅਸੀਂ ਸਿੱਟਾ ਕਹਿੰਦੇ ਹੈਗੇ ਆ ਕਿ ਆਪਾਂ ਇੱਥੇ ਵੀ ਸਿੱਟਾ ਲਾਇਆ ਆ। ਪੰਜਾਬੀ 'ਚ ਸਿੱਟੇ ਦੇ ਮਤਲਬ ਦੋ ਹੁੰਦੇ ਨੇ, ਇੱਕ ਸਿੱਟਾ ਮਤਲਬ ਕਣਕ ਦਾ ਸਿੱਟਾ, ਇੱਕ ਹੁੰਦਾ ਹੈਗਾ ਲੈਸਨ ਜਾਂ ਕਨਕਲੂਜਨ। ਸੋ ਅਸੀਂ ਉਹਦੇ ਥਾਂ ਅਸੀਂ ਲਾਈਕ ਇਹਨਾਂ ਨੂੰ ਲੈਸਨ ਦੇਣਾ ਚਾਹੁੰਦੇ ਹੈਗੇ ਆ ਕਿ ਆਪਦੀ ਜ਼ਮੀਨ ਨਾਲ, ਆਪਦੀ ਰੂਟਸ ਨਾਲ ਜੁੜੋ, ਆਪਦੇ ਕਿਸਾਨੀ ਨੂੰ ਸਪੋਰਟ ਕਰੋ, like be proud of what you are, what your background is.
ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲਾੜਾ ਤੇ ਲਾੜੀ ਖੇਤਾਂ ਦੇ ਵਿੱਚ ਲੱਗੇ ਹੋਏ ਟੈਂਟ ਦੇ ਵਿੱਚ ਵਿਆਹ ਰਚਾ ਰਹੇ ਹਨ।
ਕੀ ਨਾਮ ਹੈ ਤੁਹਾਡਾ?
Durlabh.
Marriage function ਹੋ ਰਿਹਾ ਹੈ।
ਤੇ ਤੁਸੀਂ ਕਿੱਥੋਂ ਆਏ ਹੈਗੇ ਹੋ ਹੁਣ ਵਿਆਹ ਨੂੰ?
ਬੜੀ ਖੁਸ਼ੀ ਮਹਿਸੂਸ ਕਰ ਰਹੇ ਹਨ ਦੋਨੋਂ ਹੀ ਪਰਿਵਾਰ ਅਤੇ ਉਹਨਾਂ ਨੇ ਪੰਜਾਬ ਦੇ ਵਿੱਚ ਇੱਕ ਅਨੋਖੀ ਪਿਰਤ ਪਾ ਦਿੱਤੀ ਕਿ ਲਾੜੇ ਦੀ ਬਜਾਏ ਲਾੜੀ ਅੱਜ ਤੋਂ ਬਾਅਦ ਬਰਾਤ ਲੈ ਕੇ ਆਵੇਗੀ, ਕਿਉਂਕਿ
ਕੈਨੇਡਾ ਤੋਂ ਸਪੈਸ਼ਲੀ ਆਏ ਹੈਗੇ ਆ। ਕੈਨੇਡਾ 'ਚ ਵੈਨਕੂਵਰ 'ਚ ਅਸੀਂ ਬਹੁਤ ਸਪੋਰਟ ਕੀਤਾ ਸੀ ਫਾਰਮਰਸ ਪ੍ਰੋਟੈਸਟ ਨੂੰ, ਤੇ ਉਹਦੇ ਬਾਅਦ ਇੱਥੇ ਆ ਕੇ ਆਪਦੇ ਰੂਟਸ ਨਾਲ ਜੁੜੇ ਹੈਗੇ ਪੂਰੇ।
21ਵੀਂ ਸਦੀ ਦੇ ਵਿੱਚ ਕੁੜੀ ਅਤੇ ਮੁੰਡੇ ਦੇ ਵਿੱਚ ਕੋਈ ਫਰਕ ਨਹੀਂ। ਜੇਕਰ ਬੇਟੀ ਅਤੇ ਬੇਟੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਫਰਕ ਨਹੀਂ ਰਹਿ ਗਿਆ। 21ਵੀਂ ਸਦੀ ਦੇ ਵਿੱਚ ਹਰ ਖੇਤਰ ਦੇ ਵਿੱਚ ਲੜਕੀਆਂ ਮੱਲਾਂ ਮਾਰ ਰਹੀਆਂ ਹਨ। ਜਹਾਜ਼ ਤੋਂ ਲੈ ਕੇ ਬੱਸ ਤੱਕ ਡਰਾਈਵਰੀ ਲੜਕੀਆਂ ਕਰ ਰਹੀਆਂ ਹਨ। ਕੈਨੇਡਾ ਦੇ ਵਿੱਚ ਵੱਡੇ ਵੱਡੇ ਅਹੁਦਿਆਂ 'ਤੇ ਲੜਕੀਆਂ ਬਿਰਾਜਮਾਨ ਹਨ। ਭਾਰਤ ਵਿੱਚ ਰਾਸ਼ਟਰਪਤੀ ਜੇਕਰ ਇੱਕ ਲੇਡੀਜ਼, ਇੱਕ ਔਰਤ ਬਣ ਸਕਦੀ ਹੈ, ਤਾਂ ਫਿਰ ਇੱਕ ਲੜਕੀ ਵਿਆਹ ਦੇ ਲਈ ਆਪਣੀ ਬਰਾਤ ਲੈ ਕੇ ਕਿਉਂ ਨਹੀਂ ਲੜਕੇ ਵਾਲਿਆਂ ਘਰ ਜਾ ਸਕਦੀ? ਇਹ ਇੱਕ ਵੱਡਾ ਜੋ ਪ੍ਰਸ਼ਨ ਚਿੰਨ੍ਹ ਬਣਿਆ ਹੋਇਆ ਸੀ, ਉਸ ਨੂੰ ਅੱਜ ਇਸ ਜੋੜੀ ਨੇ ਖਤਮ ਕਰ ਦਿੱਤਾ ਅਤੇ ਲੜਕੀ ਨੇ ਆਪਣੀ ਬਰਾਤ ਲਿਜਾ ਕੇ ਇਹ ਸਾਬਤ ਕਰ ਦਿੱਤਾ ਕਿ ਲੜਕੀਆਂ ਵੀ ਹਰੇਕ ਕੰਮ ਕਰ ਸਕਦੀਆਂ ਹਨ। ਲੜਕੀ ਨੇ ਸਾਬਤ ਕਰ ਦਿੱਤਾ ਕਿ ਹਰ ਪੱਖ ਦੇ ਵਿੱਚ, ਹਰ ਖੇਤਰ ਦੇ ਵਿੱਚ ਲੜਕੀਆਂ ਸਭ ਤੋਂ ਅੱਗੇ ਹਨ ਅਤੇ ਇਸ ਪਰਿਵਾਰ ਨੇ, ਦੋਨਾਂ ਪਰਿਵਾਰਾਂ ਨੇ ਮਿਲ ਕੇ ਇਸ ਸਮਾਗਮ ਨੂੰ, ਇਸ ਫੰਕਸ਼ਨ ਨੂੰ, ਇਸ ਮੈਰਿਜ ਨੂੰ ਇੱਕ ਅਨੋਖਾ ਤਰੀਕੇ ਦੇ ਨਾਲ, ਇੱਕ ਅਨੋਖੇ ਢੰਗ ਦੇ ਨਾਲ ਸੰਪੰਨ ਕੀਤਾ, ਜਿਸ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ, ਪੰਜਾਬ ਭਰ ਦੇ ਵਿੱਚ ਲੋਕ ਇਸ ਵੀਡੀਓ ਨੂੰ ਦੇਖ ਰਹੇ ਹਨ ਅਤੇ ਪੂਰੀ ਤਰ੍ਹਾਂ ਮਨੋਰੰਜਨ ਕਰ ਰਹੇ ਹਨ ਅਤੇ ਵਾਹ ਵਾਹ ਖੂਬ ਪ੍ਰਸ਼ੰਸਾ ਕਰ ਰਹੇ ਹਨ ਕਿ ਇਸ ਜੋੜੀ ਨੇ ਜੋ ਕੰਮ ਕੀਤਾ, ਉਹ ਇੱਕ ਵਿਲੱਖਣ ਕੰਮ ਹੈ ਅਤੇ ਇਸ ਦੀ ਪ੍ਰਸ਼ੰਸਾ ਕਰਨਾ ਸਾਡਾ ਫਰਜ਼ ਬਣਦਾ ਹੈ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ Daily Post 5Aab channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਸਾਡੇ।